ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਦੇਸ਼ ਦੇ ਹਾਲਾਤ ਜੋ ਬਣੇ ਆ, ਕਿਉਂਕਿ ਪੰਜਾਬ ਇੱਕ ਬਾਰਡਰ ਸੂਬਾ ਹੈ। ਇੱਕ ਪਾਸੇ ਅਸੀਂ ਆਪਦੇ ਸੁਰੱਖਿਆ ਬਲਾਂ ਨਾਲ ਖਲੋਤੇ ਆ, ਦੇਸ਼ ਵਾਸੀਆਂ ਨਾਲ ਖਲੋਤੇ ਆ ਔਰ ਪਾਕਿਸਤਾਨ ਨਾਲ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਆ ਇਨਸਾਨੀਅਤ ਖਾਤਰ ਟੈਰਰਿਜ਼ਮ ਦੇ ਖਿਲਾਫ, ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਡਰਾਮਾ ਨਟੰਕੀ ਤੋਂ ਸਿਵਾਏ ਕੋਈ ਕੰਮ ਨਹੀਂ ਰਹਿ ਗਿਆ। ਕੱਲ ਇਹ ਐਡੇ ਬੇਸ਼ਰਮ ਸਰਕਾਰ ਹੈ ਕਿ ਕੱਲ ਹੀ ਇਹ ਹਾਈ ਕੋਰਟ 'ਚ ਹੱਥ ਖੜੇ ਕਰਕੇ ਮੁੜੇ ਆ BBMB ਦੇ ਮਸਲੇ 'ਚ, ਪਾਣੀ ਦੇਣ ਦੇ ਮਸਲੇ 'ਚ। ਉੱਥੇ ਤਾਂ ਬਹਿਸ ਨਹੀਂ ਕੀਤੀ ਚੱਜ ਨਾਲ। ਉੱਥੇ ਜਾ ਕੇ ਤੁਸੀਂ ਮੰਨ ਕੇ ਆਏ ਹੋ ਕਿ ਅਸੀਂ ਹਰਿਆਣੇ ਪਾਣੀ ਦੇ ਦਿਆਂਗੇ। ਪਿਛਲੇ 3 ਸਾਲ ਤੋਂ ਤੁਸੀਂ ਪਾਣੀ ਦੇ ਰਹੇ ਹੋ। ਜਦੋਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਦਿੱਲੀ ਨੂੰ ਪਾਣੀ ਦੇਣਾ ਹੈ, ਉਦੋਂ ਤਾਂ ਭਗਵੰਤ ਮਾਨ ਸਾਹਿਬ ਸੁੱਤੇ ਪਏ ਸੀ। ਮੈਂ ਇਹ ਮੁੱਦੇ ਤਾਂ ਨਹੀਂ ਪਹਿਲਾਂ ਚੁੱਕਦਾ ਸੀ ਕਿ ਠੀਕ ਹੈ, ਬੜਾ ਗੰਭੀਰ ਮੁੱਦਾ ਹੈ, ਇਹ ਸੰਵੇਦਨਸ਼ੀਲ ਮੁੱਦਾ ਹੈ, ਪੰਜਾਬ ਨੂੰ ਪਾਣੀਆਂ ਦੀ ਲੋੜ ਹੈ, Punjab doesn't have a drop of water to share. ਮਗਰ ਸਿਰਫ ਤੇ ਸਿਰਫ ਨਟੰਕੀ ਸਿਆਸਤ, ਡਰਾਮੇਬਾਜ਼ੀ ਤੱਕ ਸੀਮਿਤ ਹੋ ਕੇ ਰਹਿ ਜੂ ਕੰਮ। ਪਹਿਲਾਂ ਤੁਸੀਂ ਤਾਲੇ ਲਾਏ BBMB, ਚਲੋ ਕੁਛ ਨਹੀਂ ਬੋਲੇ ਅਸੀਂ ਕਿ ਤਾਲੇ ਲਾਤੇ, CM ਨੇ ਵਿਜ਼ਿਟ ਕਰਤੀ, ਪਤਾ ਹੀ ਸੀ ਇਹਨਾਂ ਤਾਲਿਆਂ ਦਾ ਕੀ ਮੁੱਲ ਹੈ, ਜ਼ੀਰੋ ਮੁੱਲ ਹੈ। ਔਰ ਜਾ ਕੇ ਤੁਸੀਂ ਹਾਈ ਕੋਰਟ 'ਚ ਹੱਥ ਖੜੇ ਕਰਤੇ ਇੱਕ ਮਿੰਟ 'ਚ। ਉੱਥੇ ਕਹਿਤਾ ਨਹੀਂ, ਅਸੀਂ ਤਾਂ ਪੰਜਾਬ ਪੁਲਿਸ ਲਾਈ ਸੀ ਸਿਰਫ ਲਾਅ ਐਂਡ ਆਰਡਰ ਕਰਕੇ। ਉਹਨਾਂ ਨੇ ਵੀ ਕਹਿਤਾ ਹਾਂ ਭਾਈ, ਜੇ ਲਾਅ ਐਂਡ ਆਰਡਰ ਲਈ ਲਾਈ ਹੈ ਤੇ ਠੀਕ ਹੈ। ਅੱਜ ਨਵਾਂ ਡਰਾਮਾ ਸ਼ੁਰੂ ਕਰਤਾ Harjot Bains। Harjot Bains ਬੜਾ ਵੱਡਾ ਡਰਾਮੇਬਾਜ਼ ਹੈ। ਜਦੋਂ ਕੇਜਰੀਵਾਲ ਲਈ ਧਰਨਾ ਮਾਰਿਆ ਸੀ, ਉਹ ਵੀਡੀਓ ਮੈਂ ਸ਼ੇਅਰ ਕਰੂੰਗਾ, ਉਹਦੇ ਡਰਾਮੇ ਕਈ ਵਾਰੀ ਨੰਗੇ ਹੋਏ ਆ। ਅੱਜ ਜਾ ਕੇ ਤਾਲਾ ਫੇਰ ਕਿੱਥੇ ਲਾਤਾ? ਇੱਕ ਸਤਲੁਜ ਭਵਨ ਹੈ, ਰੈਸਟ ਹਾਊਸ ਹੈ BBMB ਦਾ, ਜਿੱਥੇ ਚੇਅਰਮੈਨ ਵਿਜ਼ਿਟ ਕਰ ਰਿਹਾ, ਉੱਥੇ ਜਾ ਕੇ ਤੁਸੀਂ ਤਾਲਾ ਲਾਤਾ ਔਰ ਡਰਾਮਾ ਰਚਣ ਲੱਗੇ ਕਿ ਅਸੀਂ ਪਾਣੀ ਨਹੀਂ ਦੇਣਾ। ਫਿਰ ਭਾਈ ਕੱਲ ਹਾਈ ਕੋਰਟ 'ਚ ਕਿਉਂ ਸੁੱਤੇ ਸੀ? ਹਾਈ ਕੋਰਟ 'ਚ ਕਿਉਂ ਨਹੀਂ ਇਹ ਹਾਂ ਦਾ ਨਾਰਾ ਮਾਰਿਆ ਕਿ ਨਹੀਂ, ਅਸੀਂ ਪਾਣੀ ਨਹੀਂ ਦੇ ਸਕਦੇ? ਉੱਥੇ ਤਾਂ ਮੰਨ ਕੇ ਆ ਗਏ ਸਾਰੀ ਗੱਲਾਂ। ਬਿਲਕੁਲ ਕਮਜ਼ੋਰੀ ਵਾਲਾ ਕੰਮ ਵਿਖਾ ਕੇ ਤੁਸੀਂ ਉੱਥੋਂ ਹੱਥ ਖੜੇ ਕਰਕੇ ਮੁੜ ਆਏ ਹੋ। ਔਰ ਮੈਂ ਅੱਜ ਇਹ ਬੇਨਤੀ ਕਰਦਾ ਕਿ ਜਦੋਂ ਦੇਸ਼ 'ਚ ਲੜਾਈ ਲੱਗੀ ਹੋਵੇ, ਦੇਸ਼ ਦੂਜੇ ਪਾਕਿਸਤਾਨ ਨਾਲ ਲੜਾਈ ਲੜ ਰਿਹਾ ਹੋਵੇ, ਮੈਂ ਚੀਫ ਮਿਨਿਸਟਰ ਸਾਹਿਬ ਨੂੰ ਸਖਤ ਲਫ਼ਜ਼ਾਂ 'ਚ ਇਸ ਗੱਲ ਦੀ ਚੇਤਾਵਨੀ ਦਿੰਦਾ ਕਿ ਜੋ ਤੁਸੀਂ ਖੇਡ ਖੇਡ ਰਹੇ ਹੋ, ਇਹ ਪਾਕਿਸਤਾਨ ਦੇ ਹੱਥ ਲਈ ਉਹਨਾਂ ਦੇ ਹੱਥ ਮਜ਼ਬੂਤ ਕਰਨ ਲਈ ਖੇਡ ਰਹੇ ਹੋ, ਤੁਸੀਂ ਦੇਸ਼ ਨਾਲ ਨਹੀਂ ਖਲੋਤੇ ਹੋ। ਔਰ ਮੈਂ ਦੇਸ਼ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਅੱਜ ਪਹਿਲਾਂ ਇੱਕ ਕੰਮ ਤਾਂ ਮੁਕਾ ਲਓ, ਇੱਥੇ ਤਾਂ ਨਵੇਂ ਡਰਾਮੇ ਸ਼ੁਰੂ ਹੋਏ ਖੜੇ ਆ। ਇਹ ਡੀਜੀਪੀ ਪੰਜਾਬ ਦੇ ਸੁੱਤੇ ਪਏ, ਇਹਨਾਂ ਨੂੰ ਡਰਾਮਾ ਹੀ ਸੁੱਝ ਰਿਹਾ। ਤਾਲਾ ਲਾ ਰਿਹਾ ਹੈ, ਪਾਣੀ ਰੋਕ ਰਿਹਾ, ਪਾਣੀ ਤਾਂ ਰੋਕਣਾ ਹੀ ਨਹੀਂ।
ਨਾ 2022 ਚ ਰੋਕਿਆ, ਨਾ 2023 ਚ ਰੋਕਿਆ, ਨਾ 2024 ਚ ਰੋਕਿਆ, ਕਿਉਂਕਿ ਉਦੋਂ ਉਸ ਵੇਲੇ ਤੱਕ ਕੇਜਰੀਵਾਲ ਸਾਹਿਬ ਦਿੱਲੀ ਦੇ ਮੁੱਖ ਮੰਤਰੀ ਸਨ। ਤੇ ਹੁਣ ਡਰਾਮਾ ਕਿਉਂ? ਇਸ ਤੋਂ ਪਹਿਲਾਂ ਵੀ ਤੁਸੀਂ ਪਾਣੀ ਦਿੱਤਾ। ਜਾਂ ਤਾਂ ਕੋਈ ਸਖਤ ਫੈਸਲੇ ਲਓ। ਤੁਸੀਂ ਕੀ ਸੁਪਰੀਮ ਕੋਰਟ ਗਏ ਕੱਲ ਦੇ ਹਾਈ ਕੋਰਟ ਦੀ ਹਾਰ ਤੋਂ ਬਾਅਦ? ਨਹੀਂ, ਮਗਰ ਡਰਾਮਾ ਕਰਨ ਤੇ ਹੋ ਗਏ ਹੋ। ਇੱਕ ਪਾਸੇ ਉੱਥੇ ਬਾਰਡਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ 'ਚ ਬੰਮ ਡਿੱਗ ਰਹੇ ਆ, ਉੱਥੇ ਰਾਤ ਦਾ ਜੋ ਤਣਾਅ ਦਾ ਮਾਹੌਲ ਬਣਿਆ ਪਿਛਲੇ 2 ਦਿਨਾਂ ਤੋਂ ਤੁਸੀਂ ਸਾਰੇ ਜਾਣ ਰਹੇ ਹੋ, ਔਰ ਸਾਡੇ ਮੁੱਖ ਮੰਤਰੀ ਸਾਹਿਬ, ਮੰਤਰੀ ਸਾਹਿਬ, ਸਰਕਾਰ ਇਹ ਨਿਰੀ ਡਰਾਮੇ ਤੇ ਹੋਈ ਹੈ। ਇਸ ਲਈ ਮੈਂ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੀ ਸਰਕਾਰ ਨੂੰ ਇਹ ਬੇਨਤੀ ਕਰਦਾ, ਪਹਿਲਾਂ ਆਮ ਆਦਮੀ ਪਾਰਟੀ ਵਾਲਿਆਂ ਦਾ ਇਹ ਡਰਾਮੇਬਾਜ਼ੀ ਬੰਦ ਹੋਵੇ ਤੇ ਇਹਨਾਂ ਦਾ ਪਤਾ ਹੀ ਕਰਾ ਲਓ ਕਿਤੇ ਪਾਕਿਸਤਾਨ ਦੇ ਹੱਥਾਂ ਤੇ ਤਾਂ ਨਹੀਂ ਖੇਡ ਰਹੇ, ਕਿਉਂਕਿ ਇੱਕ ਪਾਸੇ ਜੰਗ ਔਰ ਦੂਜੇ ਪਾਸੇ ਇਹ ਡਰਾਮਾ। ਜਾਂ ਨਹੀਂ ਦੇਣਾ ਪਾਣੀ ਤਾਂ ਫਿਰ ਸਖਤ ਫੈਸਲਾ ਲਓ। ਡਰਾਮਾ ਤੁਸੀਂ ਵਿਧਾਨ ਸਭਾ 'ਚ ਵੀ ਕਰ ਲਿਆ, ਆਲ ਪਾਰਟੀ ਮੀਟਿੰਗ ਸੱਦ ਕੇ ਵੀ ਕਰ ਲਿਆ, ਕਿਤੇ ਇਹ ਤਾਂ ਦੱਸੋ ਕਿ ਪਿਛਲੇ ਕਿੰਨੇ ਸਮੇਂ ਤੋਂ ਪਾਣੀ ਜਾ ਰਿਹਾ ਔਰ ਤੁਸੀਂ ਕੀ ਉਹਦੇ ਵਾਸਤੇ ਰੋਕਣ ਵਾਸਤੇ 3 ਸਾਲਾਂ 'ਚ ਕੀ ਕਾਰਵਾਈ ਕੀਤੀ ਹੈ? ਜ਼ੀਰੋ। ਇਸ ਲਈ ਅੱਜ ਜੋ ਕੁਝ ਹੋ ਰਿਹਾ ਪੰਜਾਬ 'ਚ ਔਰ ਸਰਕਾਰ ਆਪ ਕਰ ਰਹੀ ਹੈ, ਇਹ ਬੜਾ ਹੀ ਚਿੰਤਾ ਦਾ ਵਿਸ਼ਾ ਹੈ। This is not standing with the nation. ਇਹ ਦੇਸ਼ ਦੀ ਗੱਲ ਨਹੀਂ, ਇਹ ਦੇਸ਼ ਦੇ ਉਲਟ ਜਾਣ ਦੀਆਂ ਗੱਲਾਂ ਨੇ, ਇਹ ਹਾਲਾਤ ਪੈਦਾ ਹੋ ਰਹੇ ਆ। ਇਸ ਲਈ ਮੈਂ ਚਾਹੂੰਗਾ ਕਿ ਜੋ ਦੇਸ਼ ਨਾਲ ਖਲੋਤਾ ਔਰ ਜੋ ਪੰਜਾਬ ਨਾਲ ਖਲੋਤਾ, ਉਹ ਤਗੜੇ ਹੋ ਕੇ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ। ਹਰ ਵੇਲੇ ਡਰਾਮੇ ਤੇ ਨਹੀਂ ਚੱਲਦਾ, ਅਸੂਲ ਵੀ ਕੋਈ ਗੱਲ ਹੁੰਦੀ ਔਰ ਆਪਦੇ ਅਸੂਲਾਂ ਤੇ ਕਾਇਮ ਰਹੋ।
ਮੈਂ ਕੋਈ ਸ਼ਬਦ ਕਹਿਣਾ ਨਹੀਂ ਚਾਹੁੰਦਾ। ਇੱਕ ਪਾਸੇ ਤਾਂ ਐਸਾ ਦੇਸ਼ ਦਾ ਮਾਹੌਲ ਆ, ਉਹ ਮਤਲਬ ਦੇਸ਼ ਹਿੱਤ ਸਾਰਿਆਂ ਨੂੰ ਤਿਰੰਗੇ ਦੀ ਸ਼ਾਨ 'ਚ ਉਸ ਰੰਗ 'ਚ ਰੰਗੇ ਹੋਏ ਆ ਵੀ ਕਿਸ ਤਰੀਕੇ ਨਾਲ ਜਿਹੜਾ ਸਾਡੀਆਂ ਭੈਣਾਂ ਵਿਧਵਾ ਕੀਤੀਆਂ, ਜਿਨ੍ਹਾਂ ਦੇ ਸੰਧੂਰ ਇਹਨਾਂ ਨੇ ਜਿਹੜੇ ਉਜਾੜੇ, ਉਹਨਾਂ ਦਾ ਹਿਸਾਬ ਕਿਵੇਂ ਕਰਨਾ। ਇੱਕ ਪਾਸੇ ਇਹ ਮੁੱਖ ਮੰਤਰੀ ਆ ਵੀ ਕਿਸੇ ਤਰੀਕੇ ਨਾਲ ਮੈਂ ਟੀਵੀ 'ਚ ਕਿਵੇਂ ਆਵਾਂ, ਵੀਡੀਓ ਕਿਵੇਂ ਆਵਾਂ, ਕਿਉਂਕਿ 2-3 ਦਿਨ ਦਾ ਸਿਰਫ ਉਹੀ ਗੱਲ ਚੱਲ ਰਹੀ ਆ, ਮੇਰੀ ਕਿਵੇਂ ਦਿਖੇ। ਅੱਜ ਜੇ BBMB ਦੇ ਚੇਅਰਮੈਨ ਜਾਂ ਕੋਈ ਹੋਰ ਆਫੀਸਰ ਉਹ ਆਪਣੇ ਆਫਿਸ ਵੀ ਜਾ ਸਕਦੇ ਆ, ਉਹ ਆਪਣੇ ਸਰਕਟ ਹਾਊਸ, ਆਪਣੇ ਜਿਹੜਾ ਗੈਸਟ ਹਾਊਸ ਜਾਂ ਆਪਣੇ ਵੈਸੇ ਦੌਰੇ ਤੇ, ਕਿਉਂਕਿ ਬਰਸਾਤਾਂ ਹੋਈਆਂ, ਮੀਂਹ ਪਿਆ, ਡੈਮ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਆ, ਕਿਉਂਕਿ ਸਭ ਤੋਂ ਪਹਿਲਾਂ ਅਟੈਕ ਨੇ ਜਿਹੜੇ ਉਹ ਡੈਮ ਤੇ ਹੁੰਦੇ ਆ। ਤੁਸੀਂ ਮਾੜਾ ਮੋਟਾ ਤਾਂ ਸਮਝੋ। ਇੱਕ ਇਹਨਾਂ ਦਾ ਮੰਤਰੀ ਆ ਜਿਹੜਾ ਮੈਂ ਸਮਝਦਾ ਉਹਨੂੰ ਇਸੇ ਕੰਮ ਤੇ ਆ, ਜਲਦੀ ਤੋਂ ਜਲਦੀ FIR ਦਰਜ ਆ ਜਿਹੜੀ ਇਹ MLA ਜਾਂ ਮੰਤਰੀ ਆ ਜਿਹੜਾ ਐਜੂਕੇਸ਼ਨ ਬੈਂਸ ਤੇ ਹੋਣੀ ਚਾਹੀਦੀ ਹੈ, ਤੇ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਇਹ ਤੇ ਦਰਜ ਹੋਣਾ ਚਾਹੀਦਾ, ਜਿਹੜਾ ਇਹਨਾਂ ਨੇ ਇੱਕ ਹਿੰਦੁਸਤਾਨੀ ਨਾਗਰਿਕ ਉਹਨਾਂ ਨੂੰ ਅੰਦਰ ਤਾਲਾ ਲਾ ਕੇ ਘੇਰਿਆ। ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ, ਜਦੋਂ ਇਹ ਕੋਰਟ 'ਚ ਗੱਲਾਂ ਚੱਲ ਰਹੀਆਂ, ਫੈਸਲੇ ਹੋ ਗਏ ਕੋਰਟ 'ਚ, ਸਭ ਕੁਝ ਹੋ ਗਿਆ ਵੀ ਪਾਣੀ ਇੱਕ ਬੂੰਦ ਵੀ ਆ ਜਿਹੜੀ ਉਹ ਨਹੀਂ ਦੇਣੀ, ਤੇ ਫਿਰ ਤੁਸੀਂ ਇਹ ਡਰਾਮਾ ਕਰਦੇ ਹੋ ਇਸ ਵੇਲੇ। ਇਹ ਦਿਖਾ ਰਹੇ ਹੋ ਵੀ ਜਿਹੜਾ ਪੰਜਾਬ ਸੂਬਾ ਏ, ਜਿਹੜਾ ਸਭ ਤੋਂ ਜਿਹੜਾ ਲਾਈਨ ਆਫ ਡਿਫੈਂਸ ਜਿਹੜੀ ਸਭ ਤੋਂ ਸਾਡੀ ਇੰਪੋਰਟੈਂਟ ਆ, ਉਹ ਅਸੀਂ ਉਹਦੇ ਵਿੱਚ ਜਿਹੜਾ ਹੈ ਉਹ ਵੰਡੇ ਹੋਏ ਆ। ਮੁੱਖ ਮੰਤਰੀ ਤੇ ਵੀ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਮੈਂ ਤੁਹਾਨੂੰ ਕਹਿਣਾ ਜ਼ਿੰਮੇਵਾਰੀ ਨਾਲ ਵੀ ਚੇਅਰਮੈਨ ਨੇ ਜਿਹੜੇ ਉਹ ਗੈਸਟ ਹਾਊਸ 'ਚ ਬੈਠੇ, ਰੈਸਟ ਹਾਊਸ, ਸਰਕਟ ਹਾਊਸ ਗਏ ਨੇ, ਤੇ ਜਿਹੜਾ ਅੱਜ ਡੈਮ ਸੇਫਟੀ ਆ, ਜਿਹੜੀ ਐਡਾ ਬੜਾ ਖਤਰਾ ਏ, ਕੋਈ ਵੀ ਅਟੈਕ ਜਿਹੜਾ ਪਾਕਿਸਤਾਨੀ ਕਰ ਸਕਦਾ ਏ, ਤੁਸੀਂ ਇਹਨੂੰ ਯਾਰ ਮਖੌਲ ਸਮਝ ਲਿਆ? ਸੀਐਮ ਸਾਹਿਬ, ਤੁਸੀਂ ਜੇ ਸਟੇਜ ਵਾਲੇ ਰਹੇ ਹੋ, ਮੈਂ ਕਹਿਣਾ ਨਹੀਂ ਚਾਹੁੰਦਾ ਉਹ ਗੱਲ ਇਸ ਵੇਲੇ, ਤੁਸੀਂ ਉਹ ਮਸ਼ਕਰੀਆਂ ਹੀ ਸੁੱਝਦੀਆਂ ਤੁਹਾਨੂੰ ਇਸ ਵੇਲੇ। ਚੇਅਰਮੈਨ ਉਹ ਸਿਕਿਉਰਿਟੀ ਦੇਖਣ ਗਏ ਆਪਣੇ ਦੇਸ਼ ਦੇ ਡੈਮ ਦੀ, ਤੇ ਤੁਸੀਂ ਜੇ ਉੱਥੇ ਕੋਈ ਗੱਲ ਹੋ ਜੇ, ਸਾਡੇ ਸਾਰੇ ਪੰਜਾਬ ਦੇ ਉਹ ਪਿੰਡ ਆ ਜਿਹੜੇ ਉਹ ਰੁੜ ਜਾਣਗੇ, ਜ਼ਿਲ੍ਹੇ ਰੁੜ ਜਾਣਗੇ। ਉਹਨੂੰ ਦੇਖਣ ਲਈ, ਉਹਨੂੰ ਬਚਾਉਣ ਲਈ bbmb ਦੇ ਚੇਅਰਮੈਨ ਸਾਰੀ ਟੀਮ ਲੈ ਕੇ ਉੱਥੇ ਗਏ ਆ। ਤੁਸੀਂ ਸਿਰਫ ਆਪਣਾ bbmb chairman ਨੇ ਥੱਲੇ ਨਾਲ ਜਾ ਕੇ ਨਟ ਖੋਲਣ ਲੱਗਣੇ ਆ। ਚੀਫ ਮਿਨਿਸਟਰ ਸਾਹਿਬ, ਥੋੜੀ ਅਕਲ ਵਰਤੋ, ਇਹ ਮੌਕੇ ਤੇ ਅਕਲ ਵਰਤਣ ਦੀ ਲੋੜ ਆ। ਇੱਕ ਪਾਣੀ ਦਾ ਉਧਰ ਤਾਂ ਦੇਸ਼ ਨਾਲ ਜੰਗ ਸ਼ੁਰੂ ਹੋਈ ਹੋਈ ਆ, ਤੁਸੀਂ ਜਿਹੜਾ ਇਹ ਆਪਣਾ ਤਮਾਸ਼ਾ ਸਵੇਰੇ ਹੀ ਆ ਕੇ ਮੀਡੀਆ 'ਚ ਲੱਗ ਜਾਂਦੇ ਹੋ, ਸਿਰਫ ਚੁਟਕਲੇ ਲੋਕਾਂ ਨੂੰ ਹਾ ਹਾ ਹੀ ਹੀ ਕਰਕੇ। ਵਿਚਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਰੋਪੜ ਜ਼ਿਲ੍ਹੇ ਦੇ, ਮੈਂ ਵੀ ਉੱਥੋਂ ਤੁਹਾਡਾ ਮੈਂਬਰ ਪਾਰਲੀਮੈਂਟ ਰਿਹਾ, ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਨਾ ਆਓ। ਬਾਰ-ਬਾਰ ਮੈਂ ਤੁਹਾਨੂੰ ਕਹਿਣਾ, ਆ ਜਿਹੜਾ ਟੱਟੂ ਜਿਹਾ ਇੱਕ, ਮੈਂ ਕਹਿਣਾ ਨਹੀਂ ਚਾਹੁੰਦਾ, ਜਾਣ ਬੁੱਝ ਕੇ ਇਹਦੇ ਉੱਤੇ ਮੈਂ ਸਮਝਦਾ ਪੁਲਿਸ ਵੀ ਥੋੜਾ ਸੋਚੇ, ਪੁਲਿਸ ਵੀ ਇਹਨਾਂ ਦੇ ਇਸ਼ਾਰਿਆਂ ਤੇ ਇਹ ਕੰਮ ਨਾ ਕਰੇ। ਕਿੱਧਰ ਦੇਸ਼ ਚੱਲ ਰਿਹਾ, ਕੀ ਹਾਲਾਤ ਬਣੇ ਹੋਏ ਆ। ਫਿਰ ਮੈਂ ਦੁਬਾਰਾ ਕਹਿਣਾ ਵੀ ਬਿਲਕੁਲ bbmb ਦੇ ਚੇਅਰਮੈਨ ਉੱਥੇ ਕੋਈ ਵੀ ਪਾਣੀ ਦੇ ਬਾਰੇ ਹਰਿਆਣਾ ਪੰਜਾਬ ਬਾਰੇ ਗੱਲ ਨਹੀਂ ਕਰਨ ਗਏ ਸੀ, ਕਿਉਂਕਿ ਸਾਰਾ ਯਾਰ ਹਾਈ ਕੋਰਟ, ਸੁਪਰੀਮ ਕੋਰਟ 'ਚ ਹਾਈ ਲੈਵਲ ਤੇ ਇੰਨੀਆਂ ਗੱਲਾਂ ਚੱਲ ਰਹੀਆਂ। ਸੀਐਮ ਨੂੰ ਕਿਤੇ ਹੋਰ ਕੰਮ ਨਹੀਂ, ਕੋਈ ਉਦਘਾਟਨ ਨਹੀਂ, ਕੁਛ ਨਹੀਂ, ਇਹ ਹੈਲੀਕਾਪਟਰ ਚੱਕਦੇ ਆਪਣਾ ਭਾਖੜਾ ਡੈਮ ਤੇ ਆਪਣੀਆਂ ਖਬਰਾਂ ਬਣਾਉਣ ਲਈ ਆ ਜਾਂਦੇ ਆ। ਕਿਸ ਤਰੀਕੇ ਨਾਲ ਅੱਜ ਇਹਨਾਂ ਨੇ ਵਿਰੋਧ ਕਰਾਇਆ, ਉਹ ਪਾਕਿਸਤਾਨੀ ਸੀ। ਉਹ ਸਭ ਤੋਂ ਵੱਧ ਜਿਹੜੀਆਂ ਲੜਾਈਆਂ ਜੋ ਕੁਝ ਕੁਰਬਾਨੀਆਂ ਜੇ ਮੈਂ ਗਿਣਾਵਾਂ, ਉਹ ਅੱਜ ਗੱਲ ਨਹੀਂ ਗੀ, ਉਹ ਹਿੰਦੁਸਤਾਨ ਤੋਂ ਪੰਜਾਬ ਦੀ ਆ। ਨਾ ਇਹ ਗੱਲ ਕਰੋ ਪੰਜਾਬ ਨੂੰ ਤੁਸੀਂ ਵੰਡਣ ਦੀ ਕੋਸ਼ਿਸ਼ ਨਾ ਕਰੋ। ਸੀਐਮ ਸਾਹਿਬ, ਇਹ ਬਹੁਤ ਵੱਡਾ ਦੇਸ਼ ਧਰੋਹ ਦਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ। ਮੈਂ ਤੁਹਾਨੂੰ ਕਹਿਣਾ, ਜਦੋਂ ਬਾਰ-ਬਾਰ ਇਹ ਕਹਿਤੀ ਗੱਲ ਵੀ ਕੋਈ ਪੰਜਾਬ ਦਾ ਇੱਕ ਪਾਣੀ ਨਹੀਂ ਜਾਊਗਾ, ਉਹ ਹਰਿਆਣਾ ਆਪਣੇ ਚੋਂ ਨਿਕਲਿਆ ਹੋਇਆ ਹੈ। ਰੋਜ਼ ਸਾਡੇ ਕਿਸਾਨ ਜਥੇਬੰਦੀ ਇੱਕ ਦੂਜੇ ਨਾਲ ਇਕੱਠੇ ਹੁੰਦੀਆਂ, ਕਿਸਾਨ ਇਕੱਠੇ ਹੁੰਦੇ ਆ। ਇੱਕ ਵੀ ਪੰਜਾਬ ਤੇ ਹਰਿਆਣੇ ਦਾ ਕੋਈ ਇੱਕ ਵੀ ਬੰਦਾ ਆਪਸ ਵਿੱਚ ਨੇ ਕਿਸੇ ਨੇ ਵੀ, ਮੈਂ ਆ ਪਿਛਲੇ ਦਿਨਾਂ ਜਦੋਂ ਦਾ ਕੰਮ ਸ਼ੁਰੂ ਹੋਇਆ, ਇੱਕ ਲਫ਼ਜ਼ ਕਿਸੇ ਤੋਂ ਨਹੀਂ ਸੁਣਿਆ। ਇੰਨਾ ਪਿਆਰ ਦਿਖਾਇਆ ਹਰਿਆਣੇ ਪੰਜਾਬ ਨੇ। ਪਰ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਵਾਲੇ ਹੋ, ਇਕੱਲੇ ਹੋ ਜਿਹੜਾ ਇਹ ਤੁਸੀਂ ਸੀਨ ਕ੍ਰੀਏਟ ਕਰਨ ਲੱਗੇ ਹੋ। ਤਾਂ ਹੀ ਤਾਂ ਕਹਿੰਦੇ ਸੀ ਵੀ ਇਹ ਕੇਜਰੀਵਾਲ ਤੇ ਤੁਸੀਂ ਦੇਸ਼ ਨੂੰ ਵੰਡਣ ਵਾਲੀਆਂ ਤਾਕਤਾਂ। ਉਹ ਅੱਜ ਮੌਕਾ ਕਿੱਧਰ ਦੇਸ਼ ਨੂੰ ਜੋੜਨ ਦਾ, ਇੱਥੋਂ ਪਤਾ ਇਮਤਿਹਾਨ ਦੀ ਘੜੀ ਹੁੰਦੀ ਆ। ਅੱਜ ਪਤਾ ਲੱਗਦਾ ਜਦੋਂ ਦੇਸ਼ ਨੂੰ ਲੋੜ ਆ ਤੇ ਤੁਸੀਂ ਦੇਸ਼ ਨੂੰ ਵੰਡ ਰਹੇ ਹੋ ਮਾਨ ਸਾਹਿਬ। ਇਸ ਕਰਕੇ ਮੈਂ ਕਹਿੰਦਾ ਵੀ ਦੇਸ਼ ਧਰੋਹ ਦਾ ਮੁਕੱਦਮਾ ਇਹ ਮੰਤਰੀ ਤੇ ਤੇ ਸੀਐਮ ਤੇ ਹੋਣਾ ਚਾਹੀਦਾ।